ਬੱਚਿਓ, ਬੜੇ ਧਿਆਨ ਦੇ ਨਾਲ ਤੁਸੀਂ ਜੋ ਪੜ੍ਹਿਆ, ਜੋ ਯਾਦ ਕੀਤਾ, ਉਹ ਪੇਸ਼ ਕਰਨਾ ਵਾ। ਕਿਸੇ ਨੇ ਵੀ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਣਾ ਕਿ ਮੇਰੀ ਬਹੁਤ ਹੀ ਵਧੀਆ ਤਿਆਰੀ ਨਹੀਂ ਹੈ, ਕਿਉਂਕਿ ਜਿਹੜਾ ਸਟੇਜ ਤੇ ਬੋਲਣਾ ਬਹੁਤ ਔਖਾ ਹੈ ਤੇ ਜਿੰਨਾ ਵੀ ਤੁਹਾਨੂੰ ਆਉਂਦਾ ਉਹ ਤੁਸੀਂ ਬੜੇ ਧਿਆਨ ਦੇ ਨਾਲ ਬੋਲਣਾ। ਤੇ ਜਿਹੜਾ ਸੰਗਤ ਹੈ, ਸੰਗਤ ਦੇ ਵਿੱਚ ਜਿਹੜਾ ਆਪਸੀ ਗੱਲਾਂ ਬਾਤਾਂ ਉਹ ਨਹੀਂ ਕੀਤੀਆਂ ਜਾਂਦੀਆਂ, ਇਸ ਕਰਕੇ ਤੁਸੀਂ ਆਪਸ ਵਿੱਚ ਗੱਲਾਂ ਬਾਤਾਂ ਨਹੀਂ ਕਰਨੀਆਂ। ਜਿਹੜਾ ਵੀ ਬੋਲਦਾ ਹੈ ਬੱਚਾ, ਜਦੋਂ ਵੀ ਉਹ ਫਤਿਹ ਬੁਲਾਵੇ, ਉਹਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਹੈ। ਤੇ ਕਿਸੇ ਬੱਚੇ ਨੂੰ ਵੀ Kavta ਭੁੱਲ ਜਾਵੇ ਤੇ ਤੁਸੀਂ ਹੱਸਣਾ ਨਹੀਂ। ਲੱਗੀ ਸਮਝ ਕਿ ਕੋਈ ਬੱਚਾ ਭੁੱਲ ਜਾਂਦਾ ਤੇ ਉਹਦਾ ਤੁਸੀਂ ਹੌਸਲਾ ਨਹੀਂ ਤੋੜਨਾ ਕਿ ਉਹਨੂੰ ਕੋਈ Kavta ਭੁੱਲ ਗਈ ਆ ਤੇ ਤੁਸੀਂ ਹੱਸਣ ਲੱਗ ਜਾਓ। ਇਹੋ ਜਿਹਾ ਤੁਸੀਂ ਜਿਹੜੀ ਸ਼ਰਾਰਤ ਆ ਉਹ ਨਹੀਂ ਕਰਨੀ। ਤੇ ਸੰਗਤ ਜਿਹੜੀ ਹੈ, ਸੰਗਤ ਮਨੁੱਖ ਨੂੰ ਬਹੁਤ ਕੁਝ ਸਿਖਾਉਂਦੀ ਹੈ। ਸੰਗਤ ਦਾ ਪ੍ਰਭਾਵ ਮਨੁੱਖ ਦੇ ਜੀਵਨ ਤੇ ਬਹੁਤ ਪੈਂਦਾ। ਜਿਹੋ ਜਿਹੀ ਸੰਗਤ ਮਨੁੱਖ ਕਰਨੀ ਸ਼ੁਰੂ ਕਰ ਦਿੰਦਾ, ਉਹੋ ਜਿਹਾ ਉਹਦਾ ਸੁਭਾਅ ਬਣ ਜਾਂਦਾ ਹੈ। ਜਿਹੋ ਜਿਹਾ ਉਹਨੂੰ ਆਲਾ ਦੁਆਲਾ ਮਾਹੌਲ ਮਿਲਦਾ ਹੈ, ਉਹੋ ਜਿਹਾ ਹੀ ਬੱਚੇ ਦੀ ਘਾੜਤ ਘੜੀ ਜਾਂਦੀ ਹੈ। ਜਿਹੜਾ ਮਨੁੱਖ ਹੈ, ਮਨੁੱਖ ਦਾ ਸੁਭਾਅ ਸੰਗਤ ਤੋਂ, ਆਲੇ ਦੁਆਲੇ ਤੋਂ, ਮਾਤਾ ਪਿਤਾ ਦੀ ਸੰਗਤ ਦੁਆਰਾ ਬਣਦਾ ਹੈ। ਕੋਈ ਵੀ ਬੱਚਾ ਇਸ ਸੰਸਾਰ ਤੇ ਆਉਣ ਤੋਂ ਪਹਿਲਾਂ, ਜਨਮ ਲੈਣ ਤੋਂ ਬਾਅਦ ਵਿੱਚ, ਛੋਟੀ ਉਮਰ ਵਿੱਚ ਸਾਰੇ ਇੱਕੋ ਜਿਹੇ ਨੇ, ਉਹਨਾਂ ਦੇ ਮਨ ਵਿੱਚ ਕੋਈ ਵੈਰ ਭਾਵਨਾ ਨਹੀਂ। ਆਮ ਹੀ ਤੁਸੀਂ ਵੱਡਿਆਂ ਦੇ ਕੋਲੋਂ ਇਹ ਗੱਲ ਸੁਣੀ ਹੋਵੇਗੀ ਕਿ ਬੱਚੇ ਜਿਹੜੇ ਉਹ ਰੱਬ ਦਾ ਰੂਪ ਹੁੰਦੇ ਨੇ। ਬੱਚੇ ਰੱਬ ਦਾ ਰੂਪ ਕਿਉਂ ਨੇ? ਕਿਉਂਕਿ ਬੱਚਿਆਂ ਦਾ ਜਿਹੜਾ ਮਨ ਹੈ ਉਹ ਬਿਲਕੁਲ ਨਿਰਮਲ ਹੁੰਦਾ ਹੈ। ਕਿਤੇ ਵੀ ਵੇਖਣਾ, ਅਸੀਂ ਜਿਹੜੇ ਵੱਡੇ ਆ, ਅਸੀਂ ਅਖਵਾਉਣੇ ਵੱਡੇ ਕਿ ਅਸੀਂ ਸਿਆਣੇ ਆ, ਪਰ ਅਸੀਂ ਕਿਸੇ ਦੇ ਨਾਲ ਝਗੜਾ ਕਰ ਲਈਏ, ਸਾਡੀ ਕਿਸੇ ਦੇ ਨਾਲ ਦੁਸ਼ਮਣੀ ਪੈ ਜਾਵੇ, ਅਸੀਂ ਉਹਦੇ ਘਰ ਨਹੀਂ ਜਾਂਦੇ। ਪਰ ਛੋਟਾ ਬੱਚਾ ਖੇਡਦਾ ਖੇਡਦਾ ਉਹਨਾਂ ਦੇ ਘਰ ਚੱਲਿਆ ਜਾਂਦਾ। ਅਸੀਂ ਉਹਨੂੰ ਦੱਸਦੇ ਹਾਂ ਕਿ ਇਹ ਆਪਣੇ ਨਾਲ ਲੜੇ ਨੇ, ਇਹ ਆਪਣੇ ਨਾਲ ਨਹੀਂ ਬੋਲਦੇ, ਇਹਨਾਂ ਨਾਲ ਸਾਡਾ ਵੈਰ ਆ, ਆਪਾਂ ਇਹਨਾਂ ਨਾਲ ਨਹੀਂ ਬੋਲਣਾ। ਬੱਚੇ ਨੂੰ ਨਹੀਂ ਪਤਾ, ਕਿਉਂਕਿ ਉਹਦਾ ਮਨ ਨਿਰਮਲ ਹੈ। ਤਾਂ ਹੀ ਜਿਹੜਾ ਸੰਸਾਰ ਵਿੱਚ ਬੱਚੇ ਨੂੰ ਆਖਿਆ ਜਾਂਦਾ ਕਿ ਰੱਬ ਦਾ ਰੂਪ ਹੈ, ਤੇ ਉਸ ਰੱਬ ਦੇ ਰੂਪ ਨੂੰ ਜੇ ਸਾਂਭ ਲਿਆ ਜਾਵੇ ਤਾਂ ਸਦਾ ਹੀ ਉਹ ਰੱਬ ਦਾ ਰੂਪ ਰਹਿੰਦਾ। ਜੇ ਉਹਨੂੰ ਸਾਂਭ ਲਿਆ ਜਾਵੇ ਤੇ ਸਦਾ ਹੀ ਉਹ ਰੱਬ ਦਾ ਰੂਪ ਬਣਿਆ ਰਹਿੰਦਾ। ਇਸ ਕਰਕੇ ਅਸੀਂ ਰਲ ਮਿਲ ਕੇ ਇਹ ਉਪਰਾਲਾ ਕਰਦੇ ਹਾਂ।
ਕੁਝ ਤੁਹਾਡਾ ਸੰਯੋਗ ਹੁੰਦਾ ਹੈ ਕਿ ਤੁਸੀਂ ਕਲਾਸਾਂ ਵਿੱਚ ਆਉਂਦੇ ਨੇ, ਸਾਰੇ ਸਾਨੂੰ ਜਿਨ੍ਹਾਂ ਨੂੰ ਵੀ ਪਤਾ ਲੱਗਦਾ ਕਿ ਇਵੇਂ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਹਰੇਕ ਹੀ ਸਾਡੇ ਨਾਲ ਜਿਹੜਾ ਉਹ ਤੁਰਨ ਵਾਸਤੇ ਤਿਆਰ ਹੋ ਜਾਂਦਾ ਹੈ ਕਿ ਅਸੀਂ ਜਿੰਨਾ ਵੀ ਹੋ ਸਕਿਆ ਅਸੀਂ ਸਹਿਯੋਗ ਦੇਵਾਂਗੇ। ਹਰੇਕ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦੇਣ ਦਾ ਯਤਨ ਕਰਦਾ। ਇਸ ਕਰਕੇ ਹੁਣ ਤੁਹਾਡਾ ਜਿਹੜਾ Mukavlay ਹੈ ਉਹ ਸ਼ੁਰੂ ਹੋਣਾ ਤੇ ਮੈਂ ਬੱਚਿਆਂ ਨੂੰ ਇੱਥੋਂ ਨਾਮ ਅਨਾਉਂਸ ਕਰਾਂਗਾ ਕਿ ਉਸ ਬੱਚੇ ਨੇ ਬੜੇ ਪਿਆਰ ਦੇ ਨਾਲ ਜਿਹੜਾ ਵਾ ਉਹ ਆਪਣੀ Kavta ਕਵਿਸ਼ਰੀ ਜਿਹੜੀ ਹੈ ਉਹ ਪੇਸ਼ ਕਰਨੀ ਹੈ। ਰਜਿੰਦਰ ਕੌਰ, ਰਾਜਵਿੰਦਰ ਕੌਰ, ਜਸਪ੍ਰੀਤ ਕੌਰ। ਇਹ ਬੱਚੀਆਂ ਆਪਣੀ Kavta ਪੇਸ਼ ਕਰਨਗੀਆਂ। ਸਾਰੇ ਬੱਚਿਆਂ ਨੇ ਧਿਆਨ ਦੇ ਨਾਲ ਜਿਹੜਾ ਸੁਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ। ਸੋਹਣੀ ਸੂਰਤ ਬਣਾਈ ਤੇਰੀ ਰੱਬ ਨੇ, ਦਿੱਤਾ ਮਾਣ ਸਨਮਾਨ ਤੈਨੂੰ ਜੱਗ ਨੇ। ਸ਼ੁਰੂ ਕੀਤੇ ਤੂੰ ਕੰਮ ਕਿਉਂ ਕਨਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ। ਤੂੰ ਏ ਸਿੱਖ ਗੁਰੂ ਨਾਨਕ ਦਰਵੇਸ਼ ਦਾ, ਤੂੰ ਏ ਸਿੱਖ ਗੁਰੂ ਨਾਨਕ ਦਰਵੇਸ਼ ਦਾ। ਸਿੰਘ ਸੂਰਮਾ ਏ ਪਿਤਾ ਦਸ਼ਮੇਸ਼ ਦਾ, ਮੋਹਰ ਗੁਰੂ ਜੀ ਦੀ ਲਾ ਕੇ ਕਿਉਂ ਮਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ। ਕੇਸ ਸ਼ਾਨ ਤੇਰੀ ਸਾਰਾ ਜੱਗ ਜਾਣਦਾ, ਕੇਸ ਸ਼ਾਨ ਤੇਰੀ ਸਾਰਾ ਜੱਗ ਜਾਣਦਾ। ਸੋਮਾ ਕੀਮਤੀ ਏ ਸਾਡੀ ਪਹਿਚਾਣ ਦਾ, ਛੱਡ ਕੋਨੇ ਮੋਨੇ ਯਾਰ ਤੂੰ ਬਣਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ। ਤਾਰੂ ਸਿੰਘ ਜੀ ਨੇ ਖੋਪਰ ਲੁਹਾਏ ਸੀ, ਤਾਰੂ ਸਿੰਘ ਜੀ ਨੇ ਖੋਪਰ ਲੁਹਾਏ ਸੀ। ਮਾਵਾਂ ਬੱਚਿਆਂ ਦੇ ਡੋਡੇ ਝੋਲੀ ਪਾਏ ਸੀ, ਸਿੱਖੀ ਸਿਦਕ ਦੇ ਜਿਹੜੇ ਗੀਤ ਗਾਏ ਸੀ। ਗੁਰੂ ਤੇਜ ਨੇ ਤੈਨੂੰ ਸੁਣਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ, ਬੰਦਾ ਬਣ ਛੱਡ ਕੇਸ ਤੂੰ ਕਟਾਉਣੇ ਵੀਰ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।